ਬਾਬਿਆਂ ਦੀ ਤਾਂ ਅੱਜ ਕਲਾ ਜੁੜੀ ਖੜੀ ਹੈ ਤਾਂ ਹਾਂ ਮੈਨੂੰ ਤਾਂ ਲੱਗਦਾ ਪ੍ਰਮਾਤਮਾ ਨਾਲ। ਆਪਾਂ ਕਾਲੇ ਨੂੰ ਫੋਨ ਕਰੀਏ, ਕਿਤੇ ਉਹ ਗੱਡੀ ਨਾ ਡਾਊਨ ਹੋ ਰਹੀ ਹੋਵੇ ਜੀ, ਕਿਹੜੀ ਕਲਾ ਜੁੜੀ ਹੈ। ਆਪਾਂ ਐਂ ਕਰ ਕਾਲੇ ਨੂੰ ਫੋਨ ਕਰਦੇ ਆਂ, ਮੰਡਲ ਲਿਆ ਚੱਕ ਕੇ ਕਿਰਾਂ ਫੇਰ ਦੇਖਦੇ ਆਂ। ਉਹ ਕਾਲਿਆ, ਬਾਬਾ ਦਾ ਬਾਹਲਾ ਜੁੜਿਆ ਬੈਠਾ ਹੈ ਤੇ ਪਤਾ ਨਹੀਂ ਟੁੱਟੀ ਜਾਂਦਾ ਸਰੀਰ ਉਹਦਾ, ਮੈਨੂੰ ਤਾਂ ਪਤਾ ਨਹੀਂ ਲੱਗਿਆ। ਤੂੰ ਭੱਜ ਕੇ ਜਾ ਮੰਡਲ ਲਿਆ ਯਾਰ ਚੱਕ ਕੇ। ਹਾਂ ਸ਼ਹੀਦ ਹੀ ਆਇਆ, ਮਿੰਟ ਮਾਰ ਆ ਜਾ।
ਜੈ ਬਾਬਾ। ਜਰਦਾ ਲਵਾਉਣਾ ਜਰਦਾ?
ਨਾ ਜਰਦਾ ਨਹੀਂ, ਮੰਡਲ ਪੀਊਗਾ ਪਹਿਲਾਂ, ਫੀਮ ਫੂਮ ਖਾਧੀ ਹੋਊ, ਹੋਰ ਆ ਲੈ ਫੜ, ਲੈ ਫੜ ਇਧਰੋਂ ਤੂੰ ਮੈਨੂੰ।
ਬੀੜੀ ਤੇ ਸੁੱਖਾ ਕਾਕੇ ਦਿੱਤਾ ਸੁੱਖਾ ਕਾਕੇ ਦਿੱਤਾ ਹੂੰ।
ਸੁੱਖਾ ਸਾਖਾ ਪੀਤਾ ਉਹ ਤਾਂ ਹੀ ਤੇ ਕਹਿਣਾ।
ਓਏ ਇਹ ਕੀ ਕਰੀ ਜਾਂਦੇ ਹੋ? ਮੈਂ ਲੇਵ ਲਾ ਓਏ ਲੇਵ ਲਾਸ ਦੀ ਸਾਰੀ ਕੰਮ ਭਗਤੀ ਗਾਲਤੀ ਯਾਰ।
ਉਹ ਮੈਂ ਕਿਤੇ ਬਾਬੇ ਦਾ ਸਰੀਰ ਨਾ ਟੁੱਟਿਆ ਹੋਵੇ ਕਿਤੇ ਬੀੜੀ ਬਣਾ ਤਾਂ ਉਹ ਜਰਦਾ ਖਾਲਾ ਜਰਦਾ।
ਤੁਸੀਂ ਤੁਸੀਂ ਬਹਿ ਜਾਓ। ਹੁਣ ਆਪਾਂ ਭਗਤ ਉਹਦੇ ਵਾਲਾ ਦਾ ਕੰਮ ਛੱਡਦਾ, ਟੂਣੇ ਟੱਪੇ ਵਾਲਾ ਤਾਂ ਹੁਣ ਆਪਾਂ ਕੰਮ ਕਰ ਲਿਆ ਬੀਜੇ ਵਾਲਾ। ਬੱਚੇ ਬਾਹਰ ਭੇਜਿਆ ਕਰਾਂਗੇ।
ਅੱਛਾ ਕਿ ਉਹ ਭੈਣ ਦਾ ਲੱਕੜਾ, ਪਹਿਲਾਂ ਤੂੰ ਨੌ ਵਾਰੀ ਦਾ ਫੇਲ ਹੋ ਗਿਆ, ਇਲੈਕਸ਼ਨ ਹੀ ਨਹੀਂ ਹੋਈ ਤੇ ਇੱਥੋਂ ਹੁਣ ਤੂੰ ਆਹ ਕੰਮ ਤੋਰਤਾ।
ਅੱਛਾ, ਕਨੇਡਾ, ਅਮਰੀਕਾ, ਇੰਗਲੈਂਡ, ਬੱਚੇ ਦੇ ਹੋਣ ਭਵਾਂ ਦੀ ਸੱਤ ਵੈਂਡ।
ਹਾਂ ਹਾਂ
ਬਾਬਿਆਂ ਨੇ ਬੀਜੇ ਵਾਲੀ ਕਰ ਲਈ ਭਗਤੀ, don't not ਮਾਈ ਸ਼ਕਤੀ।
ਅੱਛਾ ਲੱਗਦਾ ਉਹ ਪਰ ਕਾਲਾ ਕੁਛ ਕਰਿਆ ਹੈਗਾ,
ਹਾਂ,
ਕਰਿਆ
ਇਹ ਤਾਂ ਕਰਾਮਾਤ ਹੈਗੀ ਐ।
ਕਰੂ ਚਮਤਕਾਰ ਕੋਈ ਨਾ ਕੋਈ।
ਆ ਲੈ ਫਿਰ ਲਵਾ ਸਿੱਧੀ ਫਿਰ।
ਇਹ ਆਪਾਂ ਕੰਮ ਹੀ ਇਹ ਕਰਾਂਗੇ ਬਸ। ਅੱਛਾ, ਸਿੱਧੀ ਲਵਾਉਣੀ ਹੈ, ਵੀਜ਼ਾ ਲਾਉਣਾ ਹੈ।
ਹਾਂ ਵੀਜ਼ਾ ਲਾਉਣਾ
ਅੱਖਾਂ ਕਰੋ ਬੰਦ ਫਿਰ।
ਮੈਂ ਤਾਂ ਆਇਆ ਸੀ ਯਾਰ, ਕੀ ਇਹ ਦੇ ਹੀ ਦੇਵੇ ਦੋ ਚਾਰ ਲੱਖ ਰੁਪਈਆ। ਇਹਨਾਂ ਕੋਲੇ ਪੈਸੇ ਤਾਂ ਬਹੁਤ ਹੁੰਦੇ ਆ ਜੇ ਦੇਣ ਤਾਂ ਇਹ, ਪਰ ਇਹਨਾਂ ਦਾ ਇੰਨਾ ਪਤਾ ਦੇਣ ਕਿ ਨਾ। ਹੋਰ ਜੋੜ ਲੱਥ ਜੇ ਮਾੜਾ ਜਿਹਾ ਨੀਵੇਂ ਜੇ ਕੋਈ। ਮੈਂ ਮੱਥਾ ਟੇਕ ਲਾ। ਹਾਂ ਠੀਕ ਹੈ ਠੀਕ ਹੈ, ਮੱਥਾ ਟੇਕੀ ਚੱਲ, ਫੇਰ ਹੀ ਹੋਊ ਕੰਮ ਆਪਣਾ।
ਖੋਲੋ ਹੁਣ ਅੱਖਾਂ।
ਨਹੀਂ ਖੋਲਦੇ ਆ ਬਾਈ।
ਐਵੇਂ ਨਹੀਂ ਨਿਬੜਦਾ ਆਪਣਾ ਕੰਮ। ਕੀ ਇਹ ਹੋਵੇ ਦਸ ਵੀਹ ਲੱਖ ਰੁਪਈਏ ਦੇ ਦੇ, ਨਾ ਕਿੱਲਾ ਵੇਚਣਾ ਪਵੇ, ਊਂ ਹੀ ਭੇਜ ਦਈਏ ਜਵਾਕ ਆਪਾਂ। ਇਹਦਾ ਕੋਈ ਪਤਾ ਨਹੀਂ ਹੁੰਦਾ, ਕੁਛ ਹੋ ਵੀ ਨਾ।
ਆ ਲਓ।
ਲਾਗੇ ਵੀਜ਼ਾ।
ਹਾਂ, ਲੱਗ ਗਿਆ ਵੀਜ਼ਾ।
ਉਹ ਭੈਣ ਦਾ ਲੱਕੜਾ, ਇਹ ਤਾਂ ਦੁੱਧ ਵਾਲੀ ਕਾਪੀ ਐ। ਜੇ ਇਹ ਤੇ ਐ ਵੀਜ਼ਾ ਪਾਸ ਹੋ ਗਿਆ ਫੇਰ ਕਾਹਦੀ ਲੋੜ ਐ ਸਾਨੂੰ ਜਵਾਕਾਂ ਨੂੰ ਪੜਾਉਣ ਦੀ? ਸਾਲਾ ਬੂਣਾ ਪੰਗੇ ਲੈਂਦਾ, ਪੰਗੇ ਲੈਂਦਾ, ਤੇਰੇ ਤੇਰੇ ਸਿਰ ਤੇ ਆਈਲੈਟਸ ਕੱਢੂਗਾ ਸਾਲਾ, ਛੜਿਆ ਨਾ ਹੋਵੇ।
ਅੱਗੇ ਤੇਰੀ don't very ਸ਼ਕਤੀ ਆਈ ਤੇਰੇ ਤੇ ਸ਼ਕਤੀ ਇੱਥੇ।
ਚਲੋ ਕਾ ਚੱਲੀਏ, ਦੁੱਧ ਵਾਲੀ ਕਾਪੀ ਸੁੱਟ ਕੇ ਬੁੜੀਆਂ ਕੁੱਟਣਗੀਆਂ ਆਪਾਂ ਨੂੰ ਘਰੇ।
ਭਾਜੋ ਯਾਰ,
ਇਹਨਾਂ ਦਾ ਮੰਡਲ ਵੀ ਖਰਾਬ ਕਰਤਾ ਸੀ।
ਹੋਰ ਭੈਣ ਦਾ ਦਸ ਰੁਪਏ ਖਰਾਬ ਕਰਾ।
ਬਾਬੇ ਨੇ ਸਾਰੇ ਬਾਲੀ ਗੱਲ ਤੇ ਕਿਹੜੇ ਪ- ਹੈ ਨਹੀਂ ਵੀਜ਼ੇ ਵਾਲੇ ਲੱਛਣ ਇਹਨਾਂ ਦੇ। ਦਿਖਾਵਾਂਗੇ ਹੋਰ, ਆਪਾਂ ਡੀਕਦੇ ਵੀ ਹੋਰ ਆਊਗਾ।